ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਸੋ ਮਾਫੀ ਚਾਹੁੰਦੇ ਹਾਂ, ਵੀਡੀਓ ਬਣਾਉਣ ਸਮੇਂ ਮੋਬਾਇਲ ਦੇ ਵਿੱਚ ਆਵਾਜ਼ ਕਲੀਅਰ ਨਾ ਹੋਣ ਦੇ ਕਾਰਨ ਅਤੇ ਸਾਨੂੰ ਇਹ ਆਡੀਓ ਦੁਬਾਰਾ ਐਡਿਟ ਕਰਨੀ ਪੈ ਰਹੀ ਹੈ। ਸੋ ਆਪਾਂ ਦੋਸਤੋ ਗਏ ਸੀ ਚੜੈਕ ਪਿੰਡ ਮੋਗੇ ਬਿਜਲੀ ਦੀ ਫਿਟਿੰਗ ਕਰਨ। ਸੋ ਬਾਈ ਨੇ ਬਹੁਤ ਸੋਹਣਾ ਮਕਾਨ, ਛੋਟਾ ਜਿਹਾ ਪੋਰਸ਼ਨ ਪਾਇਆ ਹੋਇਆ ਵਾ ਅਤੇ ਉਸ ਵਿੱਚ ਆਪਾਂ ਬਿਜਲੀ ਦੀ ਫਿਟਿੰਗ ਕਰਨ ਗਏ ਸੀ। ਸੋ ਬਾਈ ਇੱਕ ਗਲਤੀ ਕਰ ਬੈਠਾ, ਉਸਨੇ ਆਪ ਹੀ ਪੈਪ ਪਾ ਲਏ ਸੀਗੇ ਕੰਧਾਂ ਦੇ ਵਿੱਚ, ਜੋ ਕਿ ਬਹੁਤ ਗਲਤ ਤਰੀਕੇ ਨਾਲ ਪਾ ਚੁੱਕਿਆ ਸੀਗਾ। ਔਰ ਉਸ ਦੇ ਵਿੱਚ ਜਦੋਂ ਆਪਾਂ ਦੇਖਿਆ ਤਾਂ ਬਿਜਲੀ ਦਾ ਖਰਚਾ ਨਜਾਇਜ਼ ਬਹੁਤ ਹੋ ਰਿਹਾ ਸੀ। ਸੋ ਆਹ ਦੇਖ ਹੀ ਸਕਦੇ ਹੋ ਤੁਸੀਂ, ਬਾਈ ਦਾ ਇੱਕ ਰੂਮ ਆ, ਇਹਦੇ ਵਿੱਚ ਕਾਫੀ ਪੁਆਇੰਟ ਰੱਖ ਚੁੱਕਿਆ ਸੀ, ਜੋ ਆਪਾਂ ਫਾਲਤੂ ਪੁਆਇੰਟ ਆਪਾਂ ਬੰਦ ਕਰ ਦਿੱਤੇ ਉਹ। ਔਰ ਇੱਕ ਬਾਈ ਦੀ ਗੈਲਰੀ ਆ ਔਰ ਆਹ ਬੈੱਡਰੂਮ ਆ। ਇਹ ਬਾਈ ਨੇ ਬੈੱਡਰੂਮ ਸਟੋਰ ਦੇ ਰੂਪ ਦੇ ਵਿੱਚ ਇਹਨੂੰ ਵਰਤੋਂ 'ਚ ਲੈਣਾ ਵਾ। ਸੋ ਇਹਦੇ ਵਿੱਚ ਵੀ ਕਾਫੀ ਨਜਾਇਜ਼ ਪੁਆਇੰਟ ਰੱਖ ਚੁੱਕਾ ਸੀਗਾ। ਸੋ ਇੱਕ ਰਸੋਈ ਆ ਅਤੇ ਔਰ ਲੈਟਰੀਨ ਅਤੇ ਬਾਥਰੂਮ ਆ। ਸੋ ਫਿਰ ਵੀ ਆਪਾਂ ਬਹੁਤ ਸਮਝ ਦੇ ਨਾਲ ਬਾਈ ਦਾ ਕੰਮ ਕੀਤਾ। ਵਾਇਰਿੰਗ ਕਰਨੀ ਆਪਾਂ ਸ਼ੁਰੂ ਕਰਤੀ ਆ। ਤੋ ਵਾਇਰਿੰਗ ਵੀ ਆਪਾਂ ਇਸ ਢੰਗ ਨਾਲ ਕੀਤੀ ਕਿ ਜੋ ਜੋ ਬਾਈ ਨੂੰ ਪੁਆਇੰਟ ਚਾਹੀਦੇ ਸੀ, ਜੋ ਲੋੜ ਸੀ, ਆਪਾਂ ਸਾਰੀ ਉਹ ਬਾਈ ਨੂੰ ਉਪਲਬਧ ਕਰਵਾਈ ਆ। ਸੋ ਤੁਹਾਡੇ ਸਾਹਮਣੇ ਦੇਖ ਹੀ ਸਕਦੇ ਹੋ ਕਿ ਬਹੁਤ ਘੱਟ ਸਮਾਨ ਦੇ ਵਿੱਚ ਬਾਈ ਨੂੰ ਉਹ ਸਾਰੇ ਪੁਆਇੰਟ ਆਪਾਂ ਦਿੱਤੇ, ਉਹ ਸਾਰੀ ਸੁਵਿਧਾ ਦਿੱਤੀ ਆ, ਜੋ ਕਿ ਆਉਣ ਵਾਲੇ ਸਮੇਂ 'ਚ ਬਾਈ ਨੂੰ ਜ਼ਰੂਰੀ ਸਨ। ਸੋ ਸਾਡੇ ਕੋਲ ਕੀ ਆ, ਇੱਕ ਤਾਰ ਦਾ ਰੋਲ ਆ 1 mm ਦਾ, .75 ਦਾ, ਔਰ 2.5 mm ਤਾਰ ਆਪਾਂ ਬਾਥਰੂਮ ਦੇ ਗੀਜ਼ਰ ਵਾਸਤੇ ਮੰਗਵਾਈ ਹੋਈ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਬਾਈ ਨੂੰ ਕਿਸੇ ਵੀ ਪੁਆਇੰਟ ਦੀ ਕੋਈ ਦਿੱਕਤ ਨਾ ਆਵੇ, ਆਪਾਂ ਉਸ ਅਨੁਸਾਰ ਬਾਈ ਨੂੰ ਪੂਰੀ ਸੁਵਿਧਾ ਦਿੱਤੀ ਆ। ਤੁਸੀਂ ਦੇਖ ਹੀ ਸਕਦੇ ਹੋ, ਦੋ ਤਾਰ ਦੇ ਰੋਲ ਨੇ ਸਾਡੇ ਕੋਲੇ ਔਰ ਇੱਕ 2.5 ਦੀ ਤਾਰ ਆ। ਔਰ ਜੋ ਫਰੇਮ ਵਗੈਰਾ, ਜੋ ਦੂਸਰੀ ਅਸੈਸਰੀ ਚਾਹੀਦੀ ਸੀ, ਉਹ ਵੀ ਲੋੜ ਮੁਤਾਬਕ। ਐਡੇ ਵੱਡੇ ਮਕਾਨ ਦੇ ਵਿੱਚ ਬਹੁਤ ਹੀ ਘੱਟ ਸਮਾਨ ਨਾਲ ਆਪਾਂ ਬਾਈ ਨੂੰ ਸਾਰੀ ਸਹੂਲਤ ਦਿੱਤੀ ਔਰ ਵਾਇਰਿੰਗ ਹੋ ਚੁੱਕੀ ਆ। ਤੁਸੀਂ ਦੇਖ ਸਕਦੇ ਹੋ, ਜਿੱਥੇ ਜਿੱਥੇ ਜ਼ਰੂਰਤ ਸੀ ਉਹ ਆਪਾਂ ਸਾਰੀ ਬਾਈ ਨੂੰ ਸੁਵਿਧਾ ਮੁਹੱਈਆ ਕਰਵਾਈ ਹੈ। ਸੋ ਦੇਖ ਸਕਦੇ ਹੋ ਤੁਸੀਂ। ਇੱਕ ਬੇਨਤੀ ਜ਼ਰੂਰ ਕਰਨੀ ਚਾਹਾਂਗਾ, ਚਾਹੇ ਉਹ ਤੁਸੀਂ ਕੋਈ ਵੀ ਕਾਰੀਗਰ ਹੋ, ਕੋਈ ਵੀ ਕੰਮ ਜਾਣਦੇ ਹੋ, ਜਿਸਕਾ ਕੰਮ ਉਸੀ ਕੋ ਸਾਜੇ। ਤੋ ਇਹ ਤੁਸੀਂ ਭੁੱਲ ਕੇ ਵੀ ਗਲਤੀ ਨਹੀਂ ਕਰਨੀ ਵੀ ਜੇ ਅਸੀਂ ਪਲੰਬਰ ਹਾਂ ਜਾਂ ਅਸੀਂ ਇਹ ਕੰਮ ਕਰ ਲਾਂਗੇ। ਨਹੀਂ, ਬਾਈ ਨੇ ਬਹੁਤ ਵੱਡੀ ਗਲਤੀ ਕੀਤੀ। ਸੋ ਆਪਾਂ ਦੇਖ ਸਕਦੇ ਹੋ, ਰੂਮ ਦੇ ਵਿੱਚ ਐਂਟਰੀ 'ਤੇ ਇੱਕ ਗੈਲਰੀ ਸੀਗੀ, ਉਸ ਦੇ ਵਿੱਚ ਇੱਕ ਪਲੱਗ, ਪੱਖਾ ਔਰ ਲਾਈਟ ਪੁਆਇੰਟ ਦਿੱਤਾ ਜੀ, ਤਾਂ ਕਿ ਰਾਤ ਨੂੰ ਆਉਣ ਜਾਣ ਲਈ ਕੋਈ ਦਿੱਕਤ ਨਾ ਹੋਵੇ।
ਔਰ ਦੋ ਆਪਾਂ ਇਹਦੇ ਵਿੱਚ ਪੱਖੇ ਦਿੱਤੇ। ਇੱਕ ਜਿੱਥੇ ਬਾਈ ਨੇ ਸਮਾਨ ਦੀ ਪੇਟੀ ਰੱਖਣੀ ਸੀਗੀ, ਉੱਥੇ ਆਪਾਂ ਲਾਈਟ ਦਿੱਤੀ। ਐਂਟਰੀ 'ਤੇ ਆਪਾਂ ਇੱਕ ਲਾਈਟ ਪੁਆਇੰਟ ਦਿੱਤਾ ਜੀ। ਸੋ ਚੱਲਦੇ ਹਾਂ ਦੂਸਰੇ ਰੂਮ ਦੇ ਵਿੱਚ, ਜਿੱਥੇ ਬਾਈ ਨੇ ਆਪਣੇ ਬੈੱਡ ਲਗਾਉਣੇ ਆ। ਔਰ ਆਪਾਂ ਪੱਖਾ ਪੁਆਇੰਟ ਦਿੱਤਾ, ਲਾਈਟ ਦਿੱਤੀ, ਦੋ ਲਾਈਟ ਪੁਆਇੰਟ ਦਿੱਤੇ ਆਪਾਂ, ਇੱਕ ਰਾਤ ਨੂੰ ਛੋਟਾ ਬਲਬ ਲਗਾਉਣ ਵਾਸਤੇ ਔਰ ਇੱਕ ਏਸੀ। ਔਰ ਇੱਧਰ ਸਾਹਮਣੇ ਬਾਈ ਨੇ ਆਪਣੀ LCD ਲਗਾਉਣੀ ਸੀਗੀ, ਉਸ ਵਾਸਤੇ ਵੀ ਆਪਾਂ ਪੁਆਇੰਟ ਬਣਾ ਕੇ ਦਿੱਤਾ ਬਾਈ ਨੂੰ। ਔਰ ਚੱਲਦੇ ਹਾਂ ਰਸੋਈ ਦੇ ਵਿੱਚ। ਰਸੋਈ ਦੇ ਵਿੱਚ ਆਪਾਂ ਫਰਿੱਜ ਰੱਖਣ ਵਾਸਤੇ ਸੁੱਚ ਪਲੱਗ ਦਿੱਤਾ ਜੀ, ਠੀਕ ਆ। ਔਰ ਉਸ ਤੋਂ ਬਾਅਦ ਸੈਲਫ ਦੇ ਉੱਤੇ ਆਪਾਂ ਪਲੱਗ ਔਰ ਲਾਈਟ ਪੁਆਇੰਟ ਦਿੱਤਾ ਜੀ, ਠੀਕ ਹੈ ਜੀ, ਮੈਕਸੀ ਗ੍ਰਾਈਂਡਰ ਚਲਾਉਣ ਵਾਸਤੇ। ਔਰ ਇੱਥੇ ਬਾਈ ਨੇ ਆਪਣਾ ਚੁੱਲ੍ਹਾ ਚਿਮਟਾ, ਮੰਨ ਲਓ ਵੀ ਪਿੰਡਾਂ ਦੇ ਵਿੱਚ ਚੱਲਦਾ ਜੋ, ਉੱਥੇ ਆਪਾਂ ਲਾਈਟ ਦਿੱਤੀ ਜੀ। ਔਰ ਬਾਥਰੂਮ ਦੇ ਵਿੱਚ ਇੱਕ ਲਾਈਟ ਪੁਆਇੰਟ, ਐਗਜ਼ੌਸਟ, ਪੱਖਾ ਔਰ ਗੀਜ਼ਰ ਪੁਆਇੰਟ ਦਿੱਤਾ ਜੀ। ਔਰ ਇਸ ਤੋਂ ਬਾਅਦ ਚੱਲਦੇ ਹਾਂ ਫਲੱਸ਼ ਦੇ ਵਿੱਚ। ਫਲੱਸ਼ ਦੇ ਵਿੱਚ ਇੱਕ ਲਾਈਟ ਔਰ ਇੱਕ ਐਗਜ਼ੌਸਟ ਦਿੱਤਾ, ਜੋ ਦੋਨੇ ਚੀਜ਼ਾਂ ਬਹੁਤ ਜ਼ਰੂਰੀ ਨੇ। ਸੋ ਇਸ ਤੋਂ ਬਾਅਦ ਕੁਝ ਪੁਆਇੰਟ ਅਸੀਂ ਦਿਖਾ ਨਹੀਂ ਸਕੇ, ਸੋ ਫਿਰ ਵੀ ਦੇਖ ਰਿਹਾ ਕਿ ਬਾਈ ਨੂੰ ਸਬਮਰਸੀਬਲ ਔਰ ਟੁੱਲੂ ਪੰਪ ਦੀ ਮੋਟਰ ਦਾ ਕਨੈਕਸ਼ਨ ਵੀ ਦਿੱਤਾ ਹੋਇਆ। ਸੋ ਅਸੀਂ ਆਸ ਕਰਦੇ ਹਾਂ ਤੁਹਾਨੂੰ ਸਾਡਾ ਕੰਮ ਵਧੀਆ ਲੱਗਿਆ ਹੋਊਗਾ, ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।